Good morning guys. ਨਹਾ ਧੋ ਲਿਆ, ਬਰਸ਼ ਕਰ ਲਿਆ।
ਨਹਾਣਾ ਹੁੰਦਾ ਨਹੀਂ, ਤੁਸੀਂ ਕਹਿ ਦੋ। ਕਹੋ ਤਾਂ ਨਹਾਣਾ ਤਾਂ ਹੁੰਦਾ ਨਹੀਂ ਮੈਂ।
अभी मजा आएगा ना भिड़ू।
ਨਹਾ ਕੇ ਹਟਿਆ ਸੀ ਮੈਂ।
ਗਰਮੀ 'ਚ ਵੀ।
ਮੈਂ ਰਾਤ ਨਹਾਤਾ ਸੀ, ਰਾਤ।
ਗਰਮੀ 'ਚ ਵੀ ਤੁਸੀਂ 2-3 ਦਿਨ ਪਾ ਦਿੰਦੇ ਹੋ।
ਚੱਲ ਪਾਗਲ ਜੀ, ਝੂਠੀ ਆ ਤੂੰ ਬੋਲਦੀ ਆ ਇਹ। ਮੈਂ ਰਾਤ ਨਹਾ ਲਿਆ ਸੀ, ਰਾਤ ਪਲਾਟ ਸਾਫ਼ ਕੀਤਾ, ਉਦੋਂ ਨਹਾ ਕੇ ਹਟਿਆ। ਮੈਂ ਕਿਹਾ ਹੁਣ ਕੰਮ ਤੇ ਜਾਣਾ, ਲੇਟ ਹੋ ਰਿਹਾ ਵਾਂ।
झूठ बोलो, बार बार झूठ बोलो।
ਤਾਂ ਨਹੀਂ ਨਹਾਤਾ।
ਲੋਕੀ ਲੇਟ ਹੁੰਦੇ, ਨਹਾ ਕੇ ਨਹੀਂ ਜਾਂਦੇ। ਇਹ ਵੀ ਦੱਸੋ ਨਾ ਰਿਐਲਿਟੀ।
ये फंस गया सीएम।
ਹੋ ਗਿਆ। 2 ਦਿਨ ਛੁੱਟੀਆਂ ਸੀਗੀਆਂ, ਮੰਡੇ ਤੇ ਟਿਊਜ਼ਡੇ ਦੋ ਛੁੱਟੀਆਂ ਕੀਤੀਆਂ ਸੀਗੀਆਂ, ਪਤਾ ਨਹੀਂ ਕਿਵੇਂ ਨਿਕਲ ਗਏ। ਚਲੋ ਹੁਣ ਅੱਜ ਚੱਲੀਏ ਹੁਣ ਡਿਊਟੀ ਤੇ।
ਉੱਥੇ ਆ ਜਿਹੜੀ ਜਗ੍ਹਾ ਜਿਹੀ ਨਹੀਂ ਬਣੀ ਪਈ।
ਕੌਲੀ 'ਚ ਰੱਖਣ ਦੀ ਲੋੜ ਹੀ ਨਹੀਂ, ਕੌਲੀ 'ਚ ਨਹੀਂ ਖਾਧੇ ਜਾਣੇ ਬੁੱਗੇ ਉਹਨਾਂ ਤੋਂ।
ਹਾਂ, ਮੈਂ ਇਹ ਕਹਿ ਰਹੀ, ਮੈਂ ਕਿਹਾ ਕੱਢ ਕੇ ਨਾ ਉੱਥੇ ਉਹ ਖਿਲਾਰ ਆਈਓ।
ਠੀਕ ਆ।
ਖਿਲਾਰ ਕੇ ਆ ਜਿਓ।
ਜਾਨਵਰਾਂ ਨੂੰ ਰੋਟੀ ਪਾ ਕੇ ਆਈਏ ਉੱਪਰ। ਸਾਡੇ ਕੋਠੇ ਤੇ ਬਹੁਤ ਜਾਨਵਰ ਆਉਂਦੇ ਆ। ਅਸੀਂ ਕੱਲ ਉਦਾਂ ਹੀ ਸਿੱਟਤੀਆਂ ਚਾਰ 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 ਫੁਲਕੇ।
ਮੈਂ ਤਾਂ ਉੱਦਾਂ ਹੀ ਰੱਖੇ ਸੀ।
ਚਾਰ ਫੁਲਕੇ ਬਚ ਗਏ ਸੀ, ਉਦਾਂ ਹੀ ਰੱਖਤੇ। ਜੋ ਸਵੇਰੇ ਦੇਖਿਆ ਉਹ ਖਤਮ। ਫਿਰ ਸਾਨੂੰ ਪਤਾ ਲੱਗਿਆ ਕਿ ਨਹੀਂ, ਰੋਟੀ ਪਾਣੀ ਚਾਹੀਦੀ ਜਾਨਵਰਾਂ ਨੂੰ। ਹੁਣ ਪਾਣੀ ਵੀ ਪਾਵਾਂਗੇ। ਮੈਂ ਪਾਣੀ ਅੱਗੇ ਹਮੇਸ਼ਾ ਪਾ ਕੇ ਆਉਂਦਾ ਸੀ, ਬਾਲਟੀ ਭਰ ਕੇ ਆਉਂਦਾ ਹੁੰਦਾ ਸੀਗਾ, ਪਰ ਅੱਜ
ਇੱਕ ਫੁਲਕਾ ਬਣਾ ਦਿੰਦੀ ਹੁੰਦੀ ਸੀ ਮੈਂ।
ਹਾਂ, ਫਿਰ ਹੁਣ ਇਹਨੇ ਇੱਕ ਫੁਲਕਾ ਐਕਸਟਰਾ ਬਣਾਇਆ ਉਹਨਾਂ ਲਈ। ਚਲ ਉਹਨਾਂ ਨੂੰ ਪਾ ਦਈਏ, ਗਰਮੀ ਬਹੁਤ ਜ਼ਿਆਦਾ ਵਾ।
ਹਲੋ, ਇਹ ਪਾਇਆ ਉੱਤੇ, ਪਾਣੀ ਬਾਲਟੀ ਭਰ ਕੇ ਰੱਖੋ।
ਠੀਕ ਆ।
ਪਾਣੀ ਚੇਤੇ ਨਾਲ ਰੱਖਿਆ ਆਇਓ।
ਹਾਂਜੀ। ਓਏ ਹੋਏ ਹੋਏ, ਬਾਹਰ ਗਰਮੀ ਕਿੱਡੀ ਆ ਯਾਰ, ਬਹੁਤ ਬੁਰਾ ਹਾਲ ਆ ਬਾਹਰ। ਆਹ ਜਗ੍ਹਾ ਬਣੀ ਹੋਈ ਆ ਇੱਥੇ, ਇੱਥੇ ਪਾਤੀ, ਖਾ ਲੈਣਗੇ। ਹੁਣ ਆਪਾਂ ਪਾ ਦਈਏ ਪਾਣੀ। ਲਓ ਜੀ, ਪਾਣੀ ਵੀ ਰੱਖਤਾ, ਰੋਟੀਆਂ ਵੀ ਰੱਖਤੀਆਂ, ਹੁਣ ਖਾ ਲੈਣਗੇ ਆਪਣੇ ਆਪ। ਕੀ ਕਰ ਰਹੇ ਹੋ ਅੱਗੇ?
ਮੈਂ ਕਿਹਾ ਦੀਦੀ ਨੇ ਚੱਲ ਜਾਣਾ ਵਾ, ਕੱਪੜੇ ਲੈ ਕੇ ਰੱਖੇ ਸੀ।
ਓਕੇ। ਆ ਜਵਾਕਾਂ ਲਈ ਰੱਖਿਆ?
ਆਹ ਦੇਖੋ ਨਾ, ਆਹ ਇੱਕ ਇੱਕ ਸੂਟ ਨਿਆਣੇ ਨੂੰ, ਵੱਡੇ ਦਾ, ਛੋਟੇ ਦਾ।
ਕਿੰਨੇ ਸੋਹਣੇ ਆ।
ਆ ਕਾਟਨ ਦੀ, ਠੀਕ ਆ ਨਾ?
ਸੋਹਣਾ ਵਾ।
ਸੋਹਣਾ ਹੈ ਸੂਟ।
ਹਾਂ।
ਆ ਜੀਜੇ ਨੂੰ ਵਰਦੀ।
ਓਕੇ।
ਠੀਕ ਆ।
ਹਾਂਜੀ, ਸੋਹਣੇ ਆ ਯਾਰ, ਹਨਾ? ਠੀਕ ਆ। ਸਾਡੇ ਘਰ ਪਹਿਲੀ ਵਾਰ ਆਈ ਹੋ, ਦੇਣਾ ਤਾਂ ਬਣਦਾ ਕੁਛ।
As a gift.
As a gift, yes.
ਇਹ ਸੁੱਤਾ ਪਿਆ, ਸੁੱਤਾ ਪਿਆ, ਇਹਨੂੰ ਸੁੱਤਾ ਰਹਿਣ ਦਈਏ, ਉਠਾਉਣਾ ਨਹੀਂ। ਧੁੱਪ ਬਹੁਤ ਆ ਬਾਹਰ।
ਦੇਖ ਲਓ ਉੱਧਰ।
ਕੀ ਕਰ ਰਹੇ?
ਬਰਸ਼ ਹੋ ਰਿਹਾ ਨਾ।
ਆ ਦੇ ਲੋ।
ਵਾਹ ਜੀ ਵਾਹ, ਆਹ ਟਾਈਮ ਆ ਬਰਸ਼ ਕਰਦਾ ਹੁਣ।
ਨਹੀਂ।
ਕੀ ਪਸੰਦ ਆ ਜੀਜਾ ਜੀ ਨੂੰ?
ਜੋ ਮਰਜ਼ੀ ਪਿਲਾ ਦੋ, ਉਹੀ ਪਸੰਦ ਆ ਸਾਰਾ ਕੁਝ।
ਜੀਜਾ ਤਾਂ ਪੈਗ ਸ਼ੈਗ ਪਸੰਦ ਹੋਣਾ, ਬੋਤਲ ਲੈ ਕੇ ਆਈ।
ਨਾ ਨਾ ਨਾ, ਪੈਗ ਪੁੱਗ ਨਹੀਂ ਲਾਉਂਦੇ।
ਉਹ ਨਹੀਂ ਲਾਉਂਦੇ ਹੈਗੇ।
ਛੱਡਤੀ।
ਕਦੋਂ?
ਉਹ ਕਦੋਂ ਛੱਡਦੀ?
ਵਿਆਹ ਤੇ।
ਕਿਹੜੇ ਵਿਆਹ ਤੇ?
ਅਰੁਣ ਦਾ ਵਿਆਹ ਤੋਂ ਬਾਅਦ ਕਿਹੜਾ ਪੀਤੀ ਹੈ।
ਹਾਂ, ਚਲੋ ਮੈਂ ਜਾਣ ਤੋਂ ਪਹਿਲਾਂ ਪਹਿਲਾਂ ਸਮਾਨ ਲਿਆ ਦੇਵਾਂ, ਬਾਅਦ ਚ ਫਿਰ ਇਹਨਾਂ ਨੂੰ ਔਖਾ ਹੋਣਾ, ਇੱਥੇ ਦੁਕਾਨਾਂ ਹੈ ਨਹੀਂ ਨੇੜੇ ਤੇੜੇ।
ਫੈਂਟਾ ਲਿਆਓ, ਫੈਂਟਾ ਲਿਆਓ, ਫੈਂਟਾ, ਦੁੱਧ, ਫੈਂਟਾ, ਠੀਕ ਆ। ਹੋਰ ਪੁੱਛ ਲਓ ਦੀਦੀ ਨੂੰ।
ਬਸ ਨਹੀਂ ਮੈਂ।
ਉਹ ਨਾ ਬਣਾਓ, ਅਗਲੇ ਨੇ ਕਹਿਣਾ ਕੁੜੀ ਕੰਮ ਲਾਈ ਹੋਈ ਆ। ਅਗਲੇ ਨੇ ਕਹਿਣਾ ਕੁੜੀ ਕੰਮ ਲਾਈ ਹੋਈ ਆ, ਆਪ ਹੀ ਲੱਗੀ ਆ, ਦੱਸ ਦੋ।
ਜਾਂਦੇ ਜਾਂਦੇ ਕੰਮ ਲੈ ਲਈਏ ਜ਼ਿਆਦਾਤਰ। ਲੋ ਜੀ, ਇਹਨਾਂ ਨੇ ਤਾਂ ਲੱਗੇ ਰਹਿਣਾ, ਮੈਂ ਰੈਡੀ ਆ, ਮੈਂ ਚੱਲਾਂ ਹੁਣ ਦੁਕਾਨ ਤੇ। ਚੱਲੀਏ ਹੁਣ ਕੰਮ ਕੁਮ ਕਰੀਏ। ਚੰਗਾ, ਮਿਲਦੇ ਆ ਸ਼ਾਮ ਨੂੰ। ਬਾਕੀ ਜੀਜਾ ਜੀ ਨੇ ਆਣਾ ਵਾ, ਤੋ ਟਾਈਮ ਸਿਰ ਆ ਜੀ। ਬਾਕੀ ਦੇਖਦਾ ਹੁਣ ਆਣਾ ਪੈਣਾ ਭਾਈ, ਜੀਜਾ ਜੀ ਨੇ ਆਣਾ, ਪਹਿਲੀ ਵਾਰ ਆਣਾ ਨਵੇਂ Ghar De ਵਿੱਚ, ਫਿਰ ਆਣਾ ਤਾਂ ਪੈਣਾ ਹੀ ਆ। ਚਲੋ ਚੰਗਾ, ਮਿਲਦੇ ਆ ਸ਼ਾਮ ਨੂੰ। ਵਲੋਗ ਬਣਾਊਗੀ ਮੇਰੇ ਆਉਣ ਤੋਂ ਪਹਿਲਾਂ, ਦੇਖਦੇ ਆ ਕਿੰਨਾ ਕੁ ਬਣਾ ਪਾਉਂਦੀ ਆ।
ਠੀਕ ਆ ਜੀ, ਠੀਕ ਆ। ਉਹ ਬੱਚਿਆਂ ਨੂੰ ਲਾਓ ਉੱਪਰੋਂ।
ਉਹ ਤੁਸੀਂ ਉੱਪਰ ਚੜੇ ਹੋਏ ਹੋ ਡੀਸੀ ਦੇ।
ਗਿਆ ਹੋਇਆ ਕੰਮ ਤੇ। ਅਸੀਂ ਪੀ ਰਹੇ ਮੈਂਗੋ ਸ਼ੇਕ।
जनता माफ नहीं करेगी।
ਕਲਾਸਾਂ ਚ ਪੀਣੀ ਆ ਨਾ ਬੱਚਿਆਂ ਨੂੰ, ਹਨਾ ਦੀਦੀ? ਦੀਦੀ ਨੇ ਆਪਣਾ ਮੂੰਹ ਨਹੀਂ ਦਿਖਾਣਾ ਹੈ ਕਲੀਅਰ।
ਲੋ ਜੀ, ਮੈਂ ਆ ਗਿਆ ਕੰਮ ਤੋਂ, ਮੂੰਹ ਮਾਂ ਧੋ ਕੇ, ਕੱਪੜੇ ਬਦਲ ਕੇ ਤੇ ਰੈਡੀ ਸ਼ੈਡੀ ਹੋ ਗਿਆ, ਪਰ ਮੈਡਮ ਜੀ ਨੇ ਵਲੋਗ ਹੀ ਨਹੀਂ ਬਣਾਇਆ। ਉਹ ਤਾਂ ਬੜਾ ਕਹਿੰਦੀ ਸੀ ਵਲੋਗ ਬਣਾਉਣਾ।
ਮੈਂ ਬਿਜ਼ੀ ਸੀਗੀ, ਮੈਂ ਵਿਹਲੀ ਸੀਗੀ। ਬੱਚਿਆਂ ਨੂੰ
ਦੁਪਹਿਰੇ ਸੋ ਜਾਣਾ, ਉਹ ਵਿਹਲੇ ਨਹੀਂ ਗਏ। ਜਦੋਂ ਮੈਂ ਗਿਆ ਸੀ ਕੰਮ ਖਤਮ ਹੋ ਗਿਆ ਸੀ ਆਲਮੋਸਟ। ਉੱਦਾਂ ਬੜਾ ਕਹਿੰਦੇ ਇਦਾਂ ਵਲੋਗ ਬਣਾਇਆ ਕਰੋ, ਉੱਦਾਂ ਵਲੋਗ ਬਣਾਇਆ ਕਰੋ, ਫਿਰ ਬਣਿਆ।
ਅਸੀਂ ਮੈਂਗੋ ਸ਼ੇਕ ਬਣਾਇਆ, ਪੀਤਾ, ਠੀਕ ਆ। ਕੰਮ ਕੀਤਾ ਘਰ ਦਾ ਸਾਰਾ, ਡਸਟਿੰਗ ਕੀਤੀ, ਵਿਹਲੇ ਨਹੀਂ ਸੀ ਅਸੀਂ। ਫਿਰ ਅਸੀਂ ਰੈਸਟ ਵੀ ਕੀਤਾ।
ਠੀਕ ਹੈ ਜੀ। ਅੱਜ ਇਹਨਾਂ ਨੇ ਚਲੇ ਜਾਣਾ, ਜੀਜਾ ਜੀ ਆ ਰਹੇ ਨੇ।
ਫਿਰ ਚਲੇ ਜਾਣਾ, ਪਾਪਾ ਜੀ ਆ ਰਹੇ ਨੇ।
ਹਾਂ, ਚਲੇ ਜਾਣਾ ਤੁਸੀਂ।
ਹੈਂ, ਤੁਸੀਂ ਚਲੇ ਜਾਣਾ ਅੱਜ, ਫਿਰ ਸਾਡਾ ਦਿਲ ਕਿਵੇਂ ਲੱਗੂਗਾ? ਹੈਂ, ਘਰ ਖਾਲੀ ਖਾਲੀ ਲੱਗਣਾ ਸਾਨੂੰ ਹੁਣ।
ਸਹੀ ਗੱਲ ਆ।
ਹੋਰ ਕਿੱਥੇ ਬੜੇ ਦਿਨਾਂ ਬਾਅਦ ਰੌਣਕਾਂ ਲੱਗੀਆਂ ਸੀ ਘਰ ਵਿੱਚ, ਅੱਜ ਚਲੇ ਜਾਣਾ, ਫਿਰ ਕੱਲ ਤੋਂ ਸ਼ਾਂਤੀ Ghar De ਵਿੱਚ, ਫਿਰ ਕੰਧਾਂ 'ਚ ਟੱਕਰਾਂ ਵੱਜਣੀਆਂ ਨੇ।
ਉਹ ਅੱਖ ਦੇ ਵਿੱਚ ਕਿੱਦਾਂ ਆ ਗਿਆ।
ਚਲੋ, ਆ ਜਵਾਕਾਂ ਨੇ ਕਾਮਾ ਰੋਲੀ ਪਾਈ ਹੋਈ ਆ। ਚਲੋ ਜੀਜਾ ਜੀ ਆਉਣ ਵਾਲੇ ਆ ਹੁਣ ਤਾਂ ਫਿਰ ਹੋਰ ਮਜ਼ਾ ਆਊਗਾ। ਕੀ ਕਹਿ ਰਹੇ ਹੋ?
ਕੁਛ ਨਹੀਂ।
ਏਸੀ, ਅੱਛਾ ਏਸੀ ਕਹਿ ਰਹੀ ਹੈ ਨਾ। ਏਸੀ ਬਿਨਾ ਆਊਟਡੋਰ ਤੋਂ ਬਿਨਾ ਕਿਵੇਂ ਚੱਲੂਗਾ?
ਏਸੀ ਔਨ ਕਰ ਲੈਂਦੇ। ਵਲੌਗ ਵਾਲਿਆਂ ਨੂੰ ਨਾ ਦੱਸ, ਉਹਨਾਂ ਨੂੰ ਕੀ ਪਤਾ, ਦੱਸ।
ਹਾਂ ਕੋਈ ਨਾ, ਮੈਂ ਰਿਕਾਰਡ ਕੀਤਾ ਇਹਦਾ, ਰਿਕਾਰਡ ਕੀਤਾ ਕੋਈ ਨਾ।
ਸਾਰਿਆਂ ਨੇ ਇੰਨੇ ਦਿਨ ਦਾ ਕੂਲਰ ਥੱਲੇ ਪਾਇਆ, ਅੱਜ ਜੀਜਾ ਆ ਰਿਹਾ।
ਏਸੀ ਚਲਾਣਾ ਅੱਜ ਇਹਨਾਂ ਨੇ।
ਹਾਂ, ਬਿਨਾ ਆਊਟਡੋਰ ਤੋਂ ਏਸੀ ਚੱਲਣਾ, ਬਿਨਾ ਆਊਟਡੋਰ ਤੋਂ।
ਜੀਜੇ ਦੀ ਸੇਵਾ ਹੋਣੀ ਏਸੀ ਦੇ ਵਿੱਚ, ਭੈਣ ਦੀ ਸੇਵਾ ਹੋਈ ਕੂਲਰ।
ਹਾਂ ਨਾ,
ਜਵਾਈ ਭਾਈ ਅਕਸਰ।
ਪੱਖਾ ਹੀ ਚੱਲਣਾ ਫਿਰ ਕੱਲਾ, ਏਸੀ ਨਹੀਂ ਕੂਲਿੰਗ ਨਹੀਂ ਕਰਨੀ ਉਹਨੇ। ਤੇ ਬਹੁਤ ਗਰਮੀ ਮਹਿਸੂਸ ਕਰਦਾ ਸੀ, ਬਹੁਤ ਗਰਮੀ ਹੈ ਨਾ। ਇਹਨੂੰ ਹੁਣ ਮੈਂ ਕਿਹਾ ਤਾਜ਼ੀ ਹਵਾ ਖਵਾ ਲਈਏ ਥੋੜੀ ਜਿਹੀ। ਵੈਸੇ ਵੀ ਇੱਥੇ ਆਲੇ ਦੁਆਲੇ ਖੇਤ ਨੇ, ਤਾਜ਼ੀ ਹਵਾ ਮਿਲੂਗੀ। ਨਹੀਂ ਬਣਵਾਉਣਾ ਬਲੌਗ ਮੇਰੇ ਨਾਲ? ਸਾਰੇ ਗਾਈਜ਼ ਨੂੰ ਕਹਿ ਦੋ ਸਬਸਕ੍ਰਾਈਬ ਕਰ ਦੋ, ਕਹਿ ਦੋ ਹਨ ਮੈਂ ਹਰਸ਼ਿਵ ਕਹਿ ਦੋ ਸਬਸਕ੍ਰਾਈਬ ਕਰੋ, ਜੇ ਸੋਹਣੀ ਲੱਗਦੀ ਹੈ ਵੀਡੀਓ ਤਾਂ ਲਾਈਕ ਵੀ ਕਰ ਦੋ। ਤੂੰ ਕਹਿੰਦਾ ਨਹੀਂਗਾ? ਹੈਂ, ਤੂੰ ਨਹੀਂ ਕਹਿੰਦਾ ਹੈਗਾ? ਲਾਈਕ ਕਰ ਦੋ, ਸਬਸਕ੍ਰਾਈਬ ਕਰ ਦੋ ਤੇ ਇੱਕ ਸੋਹਣਾ ਜਿਹਾ ਕਮੈਂਟ ਕਰ ਦੋ ਮੇਰੇ ਲਈ, ਕਹਿ ਦੋ। ਸਾਡਾ ਦਿਲ ਕਿਵੇਂ ਲੱਗੂਗਾ ਹਰਸ਼ਿਵ? ਸਾਡਾ ਦਿਲ ਕਿਵੇਂ ਲੱਗੂਗਾ ਕੱਲ੍ਹ ਨੂੰ? ਨਾ ਪਿਆਰ ਕਰਿਆ ਕਰਾਂਗੇ ਫਿਰ। ਅਸੀਂ ਕਿੰਨਾ ਪਿਆਰ ਕਰਿਆ ਕਰਾਂਗੇ ਫਿਰ, ਕਿੰਨਾ ਕਰਿਆ ਕਰਾਂਗੇ ਪਿਆਰ ਫਿਰ ਅਸੀਂ? ਹੂੰ ਹਾਂ, ਬੂਟ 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 ਬੂਟ। ਇਹਨੇ ਕੱਲ ਚਲੇ ਜਾਣਾ, ਹੋਲ ਪੈਂਦਾ ਮੈਨੂੰ ਕਿ ਇਹਨਾਂ ਨੇ ਕੱਲ ਚਲੇ ਜਾਣਾ। ਤੇ ਰੌਣਕਾਂ ਵੀ ਨਾਲ ਹੀ ਲੈ ਜਾਣੀਆਂ ਇਹਨਾਂ ਨੇ। ਇਹਨੇ ਜ਼ਿਆਦਾ ਲੈ ਜਾਣੀਆਂ ਰੌਣਕਾਂ, ਇਹਨੇ ਬਹੁਤ ਰੌਣਕਾਂ ਲੈ ਜਾਣੀਆਂ ਨਾਲ, ਹੈ ਨਾ।
ਇਹ ਐਡ ਕਰ ਵਿੱਚ। ਮੈਂ ਆ ਏਦਾਂ ਪਿਆਜ਼ ਲੈਣੀ, ਮੰਮੀ ਨੇ ਕਹਿਣਾ ਤੈਨੂੰ ਪਿਆਜ਼ ਨਹੀਂ ਕੱਟਣੇ ਆਉਂਦੇ, ਵਲੋਗ 'ਚ ਕਹਿਣਾ ਅਗਲੀ ਨੂੰ ਦੇਖ ਕੇ ਤੈਨੂੰ ਆ ਨਹੀਂ ਕਰਨਾ ਆਂਦਾ, ਚੱਜ ਨਾ ਕਰਿਆ ਕਰ।
ਫਿਰ ਤਾਂ ਮੈਂ ਦਿਖਾਊਂਗਾ, ਫਿਰ ਤਾਂ ਜ਼ਰੂਰੀ ਦਿਖਾਊਂਗਾ। ਆਹ ਦੇ ਕਿੰਨੇ ਪਿਆਜ਼ ਛੱਡਿਆ ਤੂੰ ਯਾਰ, ਏਦਾਂ ਪਿਆਜ਼ ਛੱਡੀ ਦੇ ਹੁੰਦੇ ਆ।
ਜਾਂ ਮੈਂ ਏਦਾਂ ਦੀ ਗੱਲਾਂ ਨਾ ਐਡ ਕਰਿਆ ਕਰ ਵਲੋਗ 'ਚ। ਕੋਈ ਪਿਆਜ਼ ਨਹੀਂ ਛੱਡਿਆ ਹੈਗਾ।
ਮੈਗੀ,
ਦਾਲ ਮੱਖਣੀ।
ਦਾਲ ਮੱਖਣੀ,
ਯੈਸ, ਹੁਣ ਪਨੀਰ ਬਣਾਉਣ ਲੱਗੀ ਹਾਂ।
ਓਕੇ।
ਜਵਾਈ ਜੀ ਚਿਕਨ ਨਹੀਂ ਖਾਂਦੇ ਨਾ, ਜਵਾਈ ਸਾਹਿਬ ਜੀਜਾ ਜੀ। ਇਹ ਪੱਖਾ ਦਾ ਨੂੰ ਲਾ ਮਾਰੀ ਪੁੱਤ ਉੱਥੇ।
ਉਹ ਜੀ ਚੱਲੀਏ, ਸਾਡੇ ਜੀਜਾ ਜੀ ਗੁੰਮ ਗਏ ਆ, ਉਹਨਾਂ ਨੂੰ ਲੱਭਣ ਚੱਲੇ ਆ। ਰਾਹ ਭਟਕ ਗਏ ਆ, ਰਾਹ।
ਜੀਜਾ ਜੀ ਉੱਧਰ ਪਹੁੰਚ ਗਏ, ਮੈਂ ਇੱਧਰ ਖੜ ਗਿਆ। ਤੁਸੀਂ ਪਰਲੇ ਗੇਟ ਤੇ ਖੜੇ ਹੋ, ਮੈਂ ਇੱਧਰ ਆ ਗਿਆ। ਆਹੀ ਗੇਟ ਸੀਗਾ ਆਪਣਾ, ਆਹੋ ਸਾਹਮਣੇ। ਕੰਮ ਉਲਟਾ ਹੋ ਗਿਆ। ਇੱਥੇ ਖੜੇ ਮੋੜ ਤੇ, ਮੈਂ ਉਹ ਪਿੱਛੇ। ਆਹੋ, ਤੇਲ ਚੋਣਾ ਨਹੀਂ।
ਉਹ ਚੱਲ ਭਰਾ।
ਹੁਣ ਤਾਂ ਆ ਗਏ ਅੰਦਰ। ਲਓ ਜੀ।
ਨਮਸਤੇ।
ਐ।
ਹੱਥ ਫੜੀ
ਆ ਦੇਖੀ ਕਿਵੇਂ ਕੋਲਡ ਡਰਿੰਕ ਨੂੰ ਆ ਮੂੰਹ ਦੇਖ। ਆਏ।
ਕੈਮਰੇ ਵਾਲਾ ਆਂਦੇ।
ਹਾਂ, ਪ੍ਰੋਪਰ।
ਬਸ।
ਬਸ ਬਸ।
ਪੀਲਾ ਪੀਲਾ ਘੁੱਟ ਕਰ, ਜ਼ਿਆਦਾ ਨਹੀਂ ਦੇਣੀ।
ਚਲੋ ਬਸ।
ਐ ਖਾਲੀ ਗਲਾਸ ਹੋ ਗਿਆ।
ਚਲੋ ਫਿਨਿਸ਼।
ਫਰੀਸ਼। ਕੀ ਕਹਿ ਰਹੀ ਸੀ ਇਹ ਜੀਜਾ ਜੀ?
ਜੀਜਾ ਜੀ ਨਹੀਂ ਪੀਂਦੇ।
ਜੀਜਾ ਜੀ ਦਾਰੂ ਨਹੀਂ ਪੀਂਦੇ ਹਨਾ, ਨਹੀਂ ਪੀਂਦੇ। ਚਲੋ ਠੀਕ ਆ।
ਕਦੇ ਕਦੇ ਹੁੰਦਾ ਆ ਉਦਾਂ ਦਾ।
ਨਹੀਂ ਪੀਂਦੇ, ਨਹੀਂ ਪੀਂਦੇ ਬਾਈ। ਪੈਸਾ ਹੀ ਤਾਂ ਮਾਨੀ ਪਈ।
ਉਹ ਕੱਟਦੀ ਭਰਾਵਾ।
ਪਾਈ ਨਹੀਂ।
ਬਸ, ਹੋਰ ਕੁਛ?
ਬਸ।
ਹੱਸ ਕੇ ਦਿਖਾਇਓ। ਇਹ ਵੀ ਦੱਸੋ ਨਾ, ਮੈਂ ਪੈਗ ਲੱਗਦਾ ਹੱਸਦਾ ਰਹਿਣਾ ਵਾ।
ਚਲੋ ਪਾਗਲ।
ਮੇਰੀ ਬੇਇੱਜ਼ਤੀ ਕਰਦੇ ਰਹਿੰਦੇ ਹੁੰਦੇ ਤੁਸੀਂ ਨਾ। ਹਾਏ ਜੋੜੀ, ਬਾਈ।
ਕੀ ਲੈ ਕੇ ਆਈ ਸੀ?
ਮੈਂ ਤਾਂ ਇੱਕੋ ਹੀ ਨਾਈਟ ਸੂਟ ਲੈ ਕੇ ਆਈ ਸੀ, ਉਹਨਾਂ ਨੇ ਕਹਿਣਾ ਲੋਕਾਂ ਨੇ ਇੱਕੋ ਹੀ।
ਚੱਲ ਕੋਈ
ਵੈਸੇ ਹੈਗਾ ਵੀ ਇਹ ਕੋਈ ਕੋਈ ਆ।
ਹਾਂ।
ਤਿੰਨ ਚਾਰ ਪਏ ਹੋਏ ਆ।
ਹੁਣ ਕਹਿ ਲੋ, ਕਹਿ ਲੋ ਹੁਣ।
ਪੰਜ ਨਾਈਟ ਸੂਟ ਆ, ਪੰਜ ਨਾਈਟ।
ਲੈ ਕੇ ਇੱਕੋ ਹੀ ਆਈ?
ਲੈ ਕੇ ਮੈਂ ਇੱਕੋ ਹੀ ਸੂਟ ਮੈਂ ਪਾਇਆ ਹੋਇਆ।
ਓਏ, ਕੂਲਰ ਤੋਂ ਡਰ ਗਈ ਸੀ।
ਮੈਂ ਕੂਲਰ ਤੋਂ ਡਰ ਗਈ ਸੀ, ਮੈਂ ਕਿਹਾ ਗਰਮੀ ਬਹੁਤ ਹੋਣੀ ਆ।
ਹਾਂ, ਪਰ ਲੱਗੀ ਠੰਡ।
ਠੰਡ ਲੱਗੀ ਬਹੁਤ। ਉਹਦੇ ਉਹ ਸੂਟ ਕੱਢ ਰਹੇ ਆ ਦੇਣ ਲਈ।
ਨਹੀਂ।
ਆ ਨਿਆਣੇ
ਓਏ ਤੁਸੀਂ ਤਾਂ ਉਦਾਂ ਹੀ
ਲੋ ਜੀ, ਜੀਜਾ ਨੂੰ ਰੋਟੀ ਪਾਣੀ ਖਵਾਤੀ,
ਆ ਵੀ ਤੇਰੇ ਪਿੱਛੇ ਫਿਰਦੀ
ਓਏ ਤੁਸੀਂ ਤਾਂ ਉਦਾਂ ਹੀ ਕਿਸੇ
ਰੋਟੀ ਪਾਣੀ, ਪਾਣੀ ਵੀ ਖਵਾਤਾ, ਪਾਣੀ ਪਿਲਾਤਾ।
ਉਹ ਨਹੀਂ
ਮੇਰਾ ਕੰਮ ਮੁੱਕੇ ਆਉਂਦੇ।
ਵਧੀਆ ਵਾਲਾ ਨਹੀਂ ਕੱਟਿਆ।
ਉਹ ਕਹੀ ਜਾਂਦੀ ਵਧੀਆ ਸੂਟ ਆ ਕੋਟਨ ਵਾਲਾ, ਮੈਂ ਕਿਹਾ ਜੀਜੇ ਦੀ ਸ਼ਰਟ ਵੀ ਦਿਖਾ ਦੋ। ਭਰਾ ਇਹਦੇ ਬਲੌਗ ਬਣਾ।
ਆ ਲਿਆਓ ਲਿਆਓ।
ਉਹ ਜੀਜੇ ਦਾ ਸਾਈਜ਼
ਜੀਜੇ ਦਾ ਸਾਈਜ਼ ਨਹੀਂ ਮਿਲਦਾ।
ਨਾ ਨਹੀਂ ਨਹੀਂ
ਉਹ ਮਜ਼ਾਕ ਆ।
ਦੱਸ ਦੀ ਨਾ ਜੀਜੇ ਨੂੰ।
ਨਹੀਂ
ਉਹ ਨਹੀਂ, ਇਹਦਾ ਨਹੀਂ ਲੋੜ ਐਵੇਂ ਤੁਸੀਂ।
ਉਹ ਨਹੀਂ ਭਾਈ, ਫਿਰ ਵੀ ਸਾਲ ਬਾਅਦ ਤਾਂ ਬਣਦੇ ਜੀਜੇ ਦੇ ਕੱਪੜੇ।
ਇਹ ਤੁਸੀਂ ਤਾਂ ਉਦਾਂ ਹੀ ਕਰੇ ਜਾਂਦੇ ਉਲਟਾ।
ਉਹ ਭਰਾਵਾ ਇੰਨੀ ਸੇਵਾ ਕਰਦੀ ਇੰਨੀ ਬਹੁਤ ਆ।
ਨਹੀਂ ਨਹੀਂ।
ਭਰਾਵਾ
ਓਏ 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 ਓਏ,
ਏ ਤੂੰ ਚੱਲਾ ਗੁੱਗੂ,
ਆ ਲੈ ਫੜ, ਬੈਗ 'ਚ ਰੱਖ ਲੈ ਇਹਨੂੰ।
ਤੂੰ ਚੱਲਾ ਪੁੱਤ, ਹੈਂ? ਸਾਡੇ ਘਰ ਦੀਆਂ ਰੌਣਕਾਂ ਲੈ ਕੇ ਚੱਲਾ ਤੂੰ, ਹੈਂ?
ਸਹੀ ਗੱਲ ਆ, ਬੜੀ ਰੌਣਕ ਲੱਗੀ ਹੋਈ ਸੀਗੀ।
ਬਾਏ।
ਮੈਂ ਨਹੀਂ ਆਣਾ ਵਿੱਚ ਮੈਨੂੰ।
ਚੜੀ ਪਈ ਆ, ਬੋਲੋ, ਮੂੰਹ ਲਾਲ ਹੋਇਆ ਪਿਆ ਤੁਹਾਡਾ।
ਮੈਂ ਇਹਦਾ ਦੇਖ ਲੈ।
ਹਾਂ ਬੋਲੋ।
ਆਪਣਾ ਵੱਲ ਕਰੋ ਨਾ ਕਿ ਮੂੰਹ ਲਾਲ ਹੋਇਆ ਪਿਆ ਤੁਹਾਡਾ, ਦੱਸੋ।
ਮੇਰਾ ਲਾਲ ਰੋਟੀ ਖਾ ਕੇ ਹੋਇਆ।
ਬੋਲਿਆ ਨਹੀਂ ਜਾ ਰਿਹਾ ਅੱਜ ਵਲੌਗ 'ਚ, ਬੋਲਿਆ ਨਹੀਂ ਜਾ ਰਿਹਾ ਅੱਜ ਵਲੌਗ 'ਚ। ਦਿਖਾਓ, ਉਹ ਵੀ ਦੇਖਦਾ ਮੁੰਡਾ ਵੀ ਕਹਿੰਦਾ ਅੰਮਾ ਮੈਨੂੰ ਕੀ ਹੋ ਗਿਆ ਅੱਜ।
ਤੁਸੀਂ ਕੁਝ ਕਹਿ ਰਹੇ ਸੀਗੇ ਜੀਜਾ ਜੀ ਬਾਰੇ?
ਮੈਂ ਜੀਜੇ ਹੀ ਬਾਰੇ ਮੈਂ ਕੀ ਕਹਿ ਰਹੀ ਸੀ? ਮੈਂ ਤਾਂ ਕੁਝ ਵੀ ਨਹੀਂ ਕਹਿ ਰਹੀ।
ਇਹ ਮੇਰਾ ਪੁੱਤ ਚੱਲਾ ਜੀ, ਇਹ ਚੱਲਾ ਜੀ ਮੇਰਾ ਪੁੱਤ, ਹੈਂ?
ਉਹ ਨਹੀਂ ਨਹੀਂ ਜੀਜਾ, ਰਹਿਣ ਦਿਓ ਤੁਸੀਂ ਭਰਾਵਾ, ਇੰਨੇ ਪੈਸੇ ਸੋਚਦੇ ਨੇ।
ਤੂੰ ਚੱਲਾ ਜੀ। ਨਹੀਂ ਨਹੀਂ ਜੀਜਾ ਜੀ, ਰਹਿਣ ਦੋ।
ਜੀਜਾ ਦੇ
ਰਹਿ ਲੈ,
ਉਹ ਮੈਂ ਕੋਈ ਚੀਜ਼ ਨਹੀਂ ਲੈ ਕੇ ਆਇਆ।
ਘੱਟ ਕਰ ਲਓ, ਕੋਈ ਨਹੀਂ ਲੈ ਆਈ ਆਈ ਸੀਗੀ।
ਹੋਰ ਗੁੜੀਆਂ ਨੇ ਵੀ ਦੇ ਦਿੱਤਾ ਸੀਗੇ।
ਉਹ ਬਸ ਕੋਈ ਨਹੀਂ, ਉਹ ਇੱਥੇ ਕਿਹੜਾ।
ਉਹ ਨਹੀਂ ਭਰਾਵਾ, ਥੋੜੇ ਕਰ ਲਓ।
ਉਹ ਬਸ ਭਰਾਵਾ, ਬਸ।
ਲੈ ਆਈ ਸੀ ਦੀਦੀ ਤੇ ਭਾਬੀ ਬੂਆ।
ਉਹ ਬਸ ਬਸ ਕੋਈ ਤੂੰ ਛੇ ਸੂਟ ਬਣਾ ਲਾ ਹੁਣ।
ਮੱਥਾ ਟੇਕ ਕੇ ਮਾਰਾ ਜੇਬ ਚ।
ਬੂੰਗੜੀ।
ਘਰ ਸਾਡਾ ਸੁੰਨਾ ਹੋ ਜਾਣਾ ਹੁਣ, ਘਰ ਸਾਡਾ ਸੁੰਨਾ।
ਸੁਣਨਾ ਹੋ ਜਾਣਾ ਹੁਣ, ਰੱਖ ਲਓ ਇਹਨੂੰ ਫਿਰ, ਇਹਨੂੰ ਰੱਖ ਲਓ।
ਗੁੱਡ ਬਾਏ। ਹਾਂ ਸੁਣ, ਹਾਂ ਸੁਣ ਹੋ ਦੇਣਾ।
ਮੈਂ ਤਾਂ ਕਹਿੰਦੀ ਦੀਦੀ ਰਹਿ ਲਾ, ਹੋਰ ਕੀ ਅਨੂ ਜਾਵੇ ਦੇਖੋ। ਹੋਰ ਅਨੂ
ਹੋਰ ਕੀ, ਸਾਨੂੰ ਨੂੰ ਇਕੱਲੇ ਨੂੰ ਸਕੂਟਰੀ ਦੇ ਕੇ ਭੇਜ ਦੋ ਬਸ।
ਜਾ।
ਤਿਆਰ ਕਿਹਦੇ ਨਹੀਂ ਹੋਇਆ ਦੱਸਿਓ?
ਹੈਂ?
ਮੈਂ ਤਿਆਰ ਕਿਹਦੇ ਨਹੀਂ ਹੋਇਆ?
ਯਾਰ ਇੰਨੀ ਤਿਆਰ, ਨਾਈਟ ਸੂਟ ਮੈਂ
ਤਿਆਰ ਨੂੰ ਕਿਹੜਾ ਮਹਿੰਗਾ
ਸਹੀ ਗੱਲ।
ਪਾਇਆ, ਕਦਾ ਤਿਆਰ ਕਰ ਲਈ ਹੋਏ।
ਸੈਂਡਲ ਵੀ ਨਹੀਂ ਪਾਏ ਹੈਗੇ ਨੇ।
ਦੱਸ।
ਤੈਨੂੰ ਸਕੂਟਰੀ ਦੇ ਕੇ ਭੇਜ ਦਿੰਨੇ ਇਕੱਲੇ ਨੂੰ।
ਸਕੂਟਰੀ।
ਹਾਂ ਠੀਕ ਆ, ਚੰਗਾ।
ਪਹੁੰਚ ਕੇ ਫੋਨ ਕਰ ਦਿਓ।
ਠੀਕ ਪੁੱਤ, ਅੱਜ ਹੀ ਰਹਿ ਜੀ ਤੂੰ ਵੀ ਮੇਰੇ ਕੋਲੇ,
ਚੰਗਾ
ਉਹ ਤਾਂ ਅਗਲਾ 300 ਰੁਪਏ
ਬੂਆ
ਸੰਜਨਾ ਨੂੰ ਵੀ ਕੰਮ
ਬਚ
ਕੋਲੇ ਵੀ ਰਹਿ ਜੀ।
ਲਾਇਆ।
ਚੰਗਾ ਜੀ।
ਸੰਜਨਾ ਕਹਿੰਦੀ ਉਹ ਨਹੀਂ ਉਹਨਾਂ ਕੰਮ ਮੈਂ 3 ਦਿਨ ਨਹੀਂ ਕੀਤਾ ਜਿੰਨਾ ਜੀਜੇ ਦੇ ਭੈਣ 2 ਘੰਟੇ ਚ।
ਨਹੀਂ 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 ਜੀਜਾ ਜੀ, ਨਾ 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 ਨਾ, ਇਦਾਂ ਨਹੀਂ ਹੈਗਾ, ਕਰਦੇ ਹੀ ਰਹੇ ਆ, ਪਰ ਆਈ ਜਾਇਆ ਕਰੋ, ਕੋਈ ਨਹੀਂ, ਪ੍ਰੈਕਟਿਸ ਹੋ ਜੂਗੀ ਮੇਰੀ।
ਹਾਂ
ਕੋਈ ਨੀ।
ਚਲੋ ਬਸ।
ਹੁਣ ਤਾਂ ਸਾਡਾ ਹਿੱਲ ਸਟੇਸ਼ਨ ਇਹੀ ਆ, ਮੌਸਮ ਥੋੜਾ ਜਿਹਾ ਸਹੀ ਹੋ ਜਾਵੇ ਬੰਦਾ ਇੱਥੇ ਰਾਤ ਰੁਕ ਕੇ।
ਬਾਏ। ਆਹੋ, ਹੋਰ ਕੀ, ਇੱਥੇ ਆ ਗਏ।
ਇੱਥੇ ਆਇਓ, ਸਹੀ ਗੱਲ ਆ। ਹੋਰ ਕੀ, ਆ ਜਾ ਕਰਿਓ, ਹੋਰ ਕੀ।
ਲੈ ਜੀਜਾ, ਸਤਲੁਜ ਵੀ ਨੇੜੇ ਹੀ ਆ, ਬੰਦਾ ਨਹਾਣਾ ਹੋਵੇ।
ਹਾਂ ਹੋਰ ਕੀ, 10 ਮਿੰਟ ਦਾ ਰਸਤਾ।
ਅੱਛਾ, ਮੈਂ ਕਿਤੇ ਕਹਿੰਦੇ ਛਾਲ ਛੂਲ ਮਾਰ ਲਊ।
ਜੇ ਬੰਦਾ ਜ਼ਿਆਦਾ ਦੁਖੀ ਹੋਵੇ।
ਆ ਲੈ ਜੀ।
ਚਲੋ ਚੰਗਾ, ਬਾਏ।
ਚੰਗਾ, ਪਹੁੰਚ ਕੇ ਫੋਨ ਕਰ ਦਿਓ।
ਬਾਏ। ਤੇ ਪਹੁੰਚ ਕੇ ਫੋਨ ਕਰ ਦਿਓ। ਚਲੋ।
ਠੀਕ ਆ, Okay bye.
Bye.
ਚੰਗਾ, ਬਾਏ।
Bye bye.
ਆਰ ਕੋ ਮੇਰੇ ਪੈਸੇ ਭਲੇ ਆ।
ਹਾਏ ਨੀ, 200।
ਹੋਏ ਨੀ।
ਗੱਲੇ ਚ ਪਾ ਲਈ ਆਪਣੇ, ਚੱਲੇ ਆ, ਮੈਨੂੰ ਫੜਾ ਦੇ, ਜਮਾ ਕਰਾਈ ਚੱਲ ਮੈਨੂੰ।
ਚਲੋ ਜੀ, ਗਏ, ਰੌਣਕਾਂ ਵੀ ਗਈਆਂ। ਹੁਣ ਤਿੰਨ ਜਾਣੇ ਅਸੀਂ ਕੰਧਾਂ ਕੰਧਾਂ 'ਚ ਟੱਕਰਾਂ ਮਾਰਦੇ ਫਿਰਾਂਗੇ। ਮੈਂ ਵੀ ਕੰਮ ਤੇ ਚੱਲ ਜਾਣਾ, ਸੁੰਨਸਾਨ ਲੱਗਣਾ ਹਨਾ। ਚਲੋ ਜੀ, ਚੰਗਾ, ਬਾਏ ਬਾਏ, ਮਿਲਦੇ ਆਂ ਨੈਕਸਟ ਵਲੌਗ ਦੇ ਵਿੱਚ। ਜੇ ਤੁਹਾਨੂੰ ਪਸੰਦ ਆਇਆ ਹੋਵੇ, ਮਾੜਾ ਮੋਟਾ ਵੀ ਵਲੌਗ ਪਸੰਦ ਆਇਆ ਹੋਵੇ ਤੇ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। Bye bye.